ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭ੍ਰਮ ਕੀ ਕਾਈ। ਤਿਆਗ ਵੈਰਾਗ ਦੀ ਮੂਰਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਮਹਾਨ ਰਚਨਾ ਦੇ ਦੋ ਬੋਲ। ਬਾਹਰ ਭੀਤਰ ਏਕੋ ਜਾਣੋ। ਅਕਸਰ ਮਨੁੱਖ ਖੰਡਿਤ ਜੀਵਦਾ ਹੈ, ਜਦ ਕਿ ਪਰਮਾਤਮਾ ਅਖੰਡ ਹੈ। ਕੁਛ ਲੋਕ ਬਾਹਰ ਮੁਖੀ ਨੇ, ਉਹਨਾਂ ਦਾ ਸਭ ਕੁਝ ਬਾਹਰ ਹੀ ਹੈ, ਅੰਦਰ ਕੁਛ ਵੀ ਨਹੀਂ। ਜੋ ਬਾਹਰ ਹੈ ਉਹ ਅੰਦਰ ਨਾਲ ਜੁੜਿਆ ਹੋਇਆ ਹੈ, ਟੁੱਟਿਆ ਹੋਇਆ ਨਹੀਂ, ਸਭ ਕੁਝ ਅਖੰਡ ਹੈ, ਜੁੜਿਆ ਹੋਇਆ ਹੈ। ਚਲੋ ਮੋਟੇ ਰੂਪ ਵਿੱਚ ਲਈਏ, ਅੰਦਰ ਦੇ ਪਾਣੀ ਦਾ ਬਾਹਰ ਦੇ ਪਾਣੀ ਨਾਲ ਸੰਬੰਧ ਜੁੜਿਆ ਹੋਇਆ, ਅੰਦਰ ਦੀ ਪਵਨ ਦਾ ਬਾਹਰ ਦੀ ਪਵਨ ਨਾਲ ਸੰਬੰਧ ਜੁੜਿਆ ਹੋਇਆ, ਅੰਦਰ ਦੀ ਅਗਨੀ ਦਾ ਬਾਹਰ ਦੀ ਅਗਨ ਨਾਲ ਸੰਬੰਧ ਜੁੜਿਆ ਹੈ। ਬਾਹਰ ਅਗਨੀ ਦਾ ਕੇਂਦਰ ਸੂਰਜ ਹੈ। ਅਗਰ ਸੂਰਜ ਠੰਡਾ ਪੈ ਜਾਏ ਸਭ ਕੁਝ ਠੰਡਾ ਹੋ ਜਾਏਗਾ। ਸੂਰਜ ਕਰਕੇ ਹੀ ਸਾਡੇ ਵਿੱਚ ਜਠਰ ਅਗਨੀ ਹੈ, ਸੂਰਜ ਕਰਕੇ ਹੀ ਗਰਮੀ ਹੈ। ਦਸ ਕਰੋੜ ਮੀਲ ਦੀ ਦੂਰੀ ਤੇ ਸੂਰਜ ਹੈ ਤਾਂ ਅਸੀਂ ਆਪਣੀ ਸੀਮਾ ਉੱਥੇ ਤੱਕ ਮੰਨ ਲਈਏ, ਕਿਉਂਕਿ ਉਸ ਨਾਲ ਜੁੜੇ ਹੋਏ ਹਾਂ। ਉਹ ਸੂਰਜ ਕਿਸੇ ਹੋਰ ਸੂਰਜ ਨਾਲ ਸੰਬੰਧਿਤ ਹੈ ਔਰ ਉਹ ਸੂਰਜ ਕਿਸੇ ਹੋਰ ਸੂਰਜ ਤੋਂ ਰੋਸ਼ਨੀ ਲੈਂਦਾ ਹੈ। ਇਸ ਤਰ੍ਹਾਂ ਗੱਲ ਕਿੱਥੇ ਮੁੱਕੇਗੀ? ਪਰਮਾਤਮਾ ਤੇ ਮੁੱਕੇਗੀ। ਮਨੁੱਖ ਵੀ ਅਖੰਡ ਹੈ, ਇਹ ਵੀ ਮੈਂ ਅਰਜ਼ ਕਰ ਦਿਆਂ। ਇਹੀ ਕਾਰਨ ਹੈ ਕਿ ਭਗਤ ਪੀਪਾ ਨੇ ਐਲਾਨੀਆ ਕਹਿ ਦਿੱਤਾ, ਜੋ ਬ੍ਰਹਮੰਡੇ ਸੋਈ ਪਿੰਡ। ਜੋ ਕੁਝ ਬ੍ਰਹਿਮੰਡ ਦੇ ਚ ਹੈ ਉਹੀ ਇਸ ਪਿੰਡ ਦੇ ਚ ਹੈ। ਬ੍ਰਹਿਮੰਡ ਅਸੀਮ ਹੈ, ਇਹ ਪਿੰਡ ਵੀ ਅਸੀਮ ਹੈ, ਇਹ ਕਿਧਰੇ ਸਮਾਪਤ ਨਹੀਂ ਹੁੰਦਾ, ਅਖੰਡ ਹੈ। ਇਸ ਵਾਸਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ, ਬਾਹਰ ਭੀਤਰ ਏਕੋ ਜਾਣੋ। ਬ੍ਰਹਮ ਗਿਆਨੀ ਕਿਸ ਨੂੰ ਕਵਾਂਗੇ, ਭਗਤ ਕਿਸ ਨੂੰ ਕਵਾਂਗੇ, ਯੋਗੀ ਕਿਸ ਨੂੰ ਕਵਾਂਗੇ? ਜੋ ਜੁੜ ਗਿਆ ਕਿਸ ਨਾਲ? ਜੋ ਜੁੜਿਆ ਹੋਇਆ ਹੈ। ਜੁੜੇ ਨੂੰ ਯੋਗੀ ਕਹਿੰਦੇ ਨੇ। ਜੋਗ ਲਫ਼ਜ਼ ਦੋ ਤੇ ਦੋ ਦਾ ਜੋੜ ਕਰੋ, ਯੋਗ ਕਰੋ, ਯੋਗ ਹੋ ਜਾਏ ਯੋਗੀ।
ਭਾਗ ਕਰੋ ਭੋਗੀ, ਤਕਸੀਮ ਕਰੋ ਭੋਗੀ। ਟੁੱਟੇ ਨੂੰ ਭੋਗੀ ਕਹਿੰਦੇ ਨੇ, ਜੁੜੇ ਨੂੰ ਜੋਗੀ ਕਹਿੰਦੇ। ਸੰਸਕ੍ਰਿਤ ਦਾ ਇਹ ਬੜਾ ਕੀਮਤੀ ਸ਼ਬਦ। ਤੂੰ ਜੋਗੀ ਅੰਦਰ ਜੋਗੀਆ, ਪਰਮਾਤਮਾ ਨੂੰ ਗੁਰਬਾਣੀ ਕਹਿੰਦੀ ਜੋਗੀ ਹੈ, ਬਹੁਤ ਵੱਡਾ ਯੋਗੀ ਹੈ, ਜੁੜਿਆ ਹੋਇਆ ਹੈ, ਵੰਡਿਆ ਹੋਇਆ ਨਹੀਂ ਹੈ, ਜੁੜਿਆ ਹੋਇਆ। ਮੈਂ ਅਰਜ਼ ਕਰਾਂ, ਸਤਿਗੁਰੂ ਕਹਿੰਦੇ ਨੇ ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਗੁਰੂ ਦਾ ਗਿਆਨ ਹੀ ਇਸ ਤੇ ਖੜਾ ਹੈ, ਬਾਹਰ ਤੇ ਅੰਦਰ ਵੱਖ ਨਹੀਂ ਹੈ, ਇੱਕੋ ਹੀ ਹੈ। ਕਿਸ ਨੂੰ ਆਖੋਗੇ ਇਹਦੇ ਕੋਲ ਗੁਰੂ ਦਾ ਗਿਆਨ ਗਿਆਨ ਹੈ, ਇਹਦੇ ਕੋਲ ਬ੍ਰਹਮ ਦਾ ਗਿਆਨ ਹੈ, ਜਿਹਨੇ ਇਹ ਜਾਣ ਲਿਆ ਕਿ ਬਾਹਰ ਤੇ ਭੀਤਰ ਇੱਕੋ ਹੀ ਹੈ, ਇੱਕੋ ਹੀ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ, ਪਰ ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਬ੍ਰਹਮ ਕੀ ਕਾਈ। ਸਾਡੇ ਕੋਲ ਤਨ ਹੈ, ਇਸ ਦਾ ਬਾਹਰ ਨਾਲ ਹੀ ਸੰਬੰਧ ਹੈ, ਇਹਦੀ ਪੂਰਤੀ ਵੀ ਬਾਹਰੋਂ ਹੋਵੇਗੀ, ਅੰਦਰੋਂ ਨਹੀਂ ਹੋ ਸਕਦੀ। ਇਹ ਬਾਹਰ ਨਾਲ ਜੁੜਿਆ ਹੋਇਆ ਹੈ, ਬਾਹਰ ਦੀ ਪਵਨ ਨਾਲ ਜੁੜਿਆ ਹੋਇਆ ਹੈ, ਬਾਹਰ ਦੀ ਅਗਨੀ ਨਾਲ ਜੁੜਿਆ ਹੋਇਆ ਹੈ, ਬਾਹਰ ਦੀ ਵਾਯੂ ਨਾਲ ਜੁੜਿਆ ਹੋਇਆ ਹੈ, ਬਾਹਰ ਦੇ ਭੋਜਨ ਨਾਲ ਜੁੜਿਆ। ਭੋਜਨ ਬਾਹਰੋਂ ਮਿਲੇਗਾ, ਅੰਦਰੋਂ ਨਹੀਂ ਮਿਲਦਾ। ਤੇ ਦੂਰ ਕਿਉਂ ਜਾਓ, ਤਨ ਹੈ ਵੀ ਭੋਜਨ, ਹੋਰ ਕੁਝ ਵੀ ਨਹੀਂ ਹੈ। ਇਸ ਵਾਸਤੇ ਭੋਜਨ ਨੂੰ, ਅੰਨ ਨੂੰ ਬ੍ਰਹਮ ਵੀ ਕਹਿ ਦਿੱਤਾ ਹੈ, ਅੰਨ ਬ੍ਰਹਮ ਹੈ। ਭਗਤ ਕਬੀਰ ਕਹਿੰਦੇ ਨੇ ਤਿੰਨ ਹਸਤੀਆਂ ਪੂਜਣ ਯੋਗ ਨੇ ਔਰ ਤਿੰਨਾਂ ਨੂੰ ਮੈਂ ਬਰਾਬਰੀ ਦੇਣਾ। ਕਬੀਰ ਕਿਹੜੇ ਤਿੰਨ? ਧਨ ਗੋਪਾਲ, ਧਨ ਗੁਰਦੇਵ, ਧਨ ਅਨਾਥ ਭੂਖੇ ਕਵਲ ਟੇਕੇ। ਬੜਾ ਕੀਮਤੀ ਸ਼ਬਦ ਹੈ ਕਬੀਰ ਦਾ। ਧਨਤਾ ਦੇ ਯੋਗ ਹੈ ਗੋਪਾਲ ਪਰਮਾਤਮਾ, ਧਨਤਾ ਦੇ ਯੋਗ ਹੈ ਗੁਰੂ, ਔਰ ਕਬੀਰ ਕਹਿੰਦੇ ਨੇ ਧਨਤਾ ਦੇ ਯੋਗ ਹੈ ਭੋਜਨ। ਪੇਟ ਦੇ 'ਚ ਭੋਜਨ ਨਹੀਂ, ਨਾ ਗੁਰੂ ਚੰਗਾ ਲੱਗਦਾ, ਨਾ ਪ੍ਰਭੂ ਚੰਗਾ ਲੱਗਦਾ। ਕਬੀਰ ਤੇ ਐਲਾਨੀਆਂ ਵੀ ਕਹਿੰਦੇ ਨੇ ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੀ ਐ ਲੈ ਪਕੜ, ਨਹੀਂ ਆਉਂਦਾ ਸਤ। ਧਨ ਗੋਪਾਲ, ਧਨ ਗੁਰਦੇਵ, ਧਨ ਅਨਾਥ ਭੂਖੇ ਕਵਲ ਟੇਕੇ। ਇਹਨਾਂ ਤਿੰਨਾਂ ਨੂੰ ਇੱਕ ਲੜੀ 'ਚ ਰੱਖਿਆ ਹੈ। ਫਿਰ ਇੱਕ ਚੌਥੀ ਅਵਸਥਾ ਦਾ ਵੀ ਜ਼ਿਕਰ ਕਰਦੇ ਨੇ। ਧਨ ਹੋਏ ਸੰਤ ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਉਹ ਵੀ ਪੂਜਣ ਦੇ ਯੋਗ ਨੇ ਜਿਨੇ ਇਹਨਾਂ ਤਿੰਨਾਂ ਦੀ ਅਸਲੀਅਤ ਨੂੰ, ਹਕੀਕਤ ਨੂੰ ਜਾਣ ਲਿਆ। ਗੋਪਾਲ, ਗੁਰੂ ਤੇ ਭੋਜਨ। ਹੈਰਾਨਗੀ ਦੀ ਗੱਲ, ਪਰਮਾਤਮਾ ਦੀ ਬਰਾਬਰੀ ਦੇ ਦਿੱਤੀ ਭੋਜਨ ਨੂੰ।
ਗੁਰੂ ਦੀ ਬਰਾਬਰੀ ਤੇ ਰੱਖ ਦਿੱਤਾ ਹੈ ਭੋਜਨ। ਸੰਗਤ ਪੰਗਤ ਬਰਾਬਰ ਹੀ, ਔਰ ਕੀ ਹੈ? ਪੰਗਤ ਦੇ ਵਿੱਚ ਕੀ ਹੈ? ਭੋਜਨ ਹੈ। ਸੰਗਤ ਦੇ ਵਿੱਚ ਕੀ ਹੈ? ਭਜਨ। ਭਜਨ ਮਨ ਦੀ ਖੁਰਾਕ ਹੈ, ਭੋਜਨ ਤਨ ਦੀ ਖੁਰਾਕ ਹੈ, ਬਰਾਬਰੀ ਹੈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਬ੍ਰਹਮ ਕੀ ਕਾਈ। ਤਨ ਬਣਦਾ ਵੀ ਭੋਜਨ ਤੋਂ ਹੈ। ਤੁਸੀਂ ਆਖੋਗੇ ਭੋਜਨ ਤੋਂ ਬਣਦਾ ਹੈ? ਹਾਂ, ਤਨ ਭੋਜਨ ਹੈ, ਭੋਜਨ ਤੋਂ ਬਣਿਆ, ਭੋਜਨ ਨਾਲ ਜ਼ਿੰਦਾ ਰਹਿੰਦਾ ਹੈ। ਤਨ ਦੀ ਬਣਤਰ ਗੁਰਬਾਣੀ ਇੰਜ ਕਹਿੰਦੀ ਹੈ, ਮਾਂ ਕੀ ਰਕਤ ਪਿਤਾ ਬਿਨ ਧਾਰਾ। ਮਾਂ ਦਾ ਲਹੂ ਪਿਤਾ ਦਾ ਬਿੰਦ, ਉਸ ਤੋਂ ਇਹ ਤਨ ਦੀ ਬਣਤਰ। ਤੇ ਖੂਨ ਤੇ ਬਿੰਦ ਕੀ ਹੈ? ਖੁਰਾਕ ਹੈ, ਔਰ ਕੀ ਹੈ? ਭੋਜਨ ਤੋਂ ਹੀ, ਖੁਰਾਕ ਤੋਂ ਹੀ ਖੂਨ ਬਣਦਾ ਹੈ, ਖੂਨ ਤੋਂ ਬਿੰਦ ਬਣਦਾ ਹੈ, ਬਿੰਦ ਤੋਂ ਹੀ ਇਹ ਮਨੁੱਖੀ ਬੱਚਾ ਬਣਦਾ ਹੈ, ਜਵਾਨ ਹੁੰਦਾ ਹੈ, ਬੁੱਢਾ ਹੁੰਦਾ ਹੈ। ਫਿਰ ਇਹ ਖਾਕ ਦੇ ਵਿੱਚ, ਮਿੱਟੀ ਦੇ ਵਿੱਚ ਮਿੱਟੀ ਆਉਂਦਾ ਹੈ। ਮੂਲ ਰੂਪ ਦੇ ਵਿੱਚ ਭੋਜਨ ਮਿੱਟੀ ਹੈ, ਮੂਲ ਰੂਪ ਦੇ ਵਿੱਚ ਖੁਰਾਕ ਖਾਕ ਹੈ। ਜੋ ਕੁਛ ਵੀ ਅਸੀਂ ਖਾਂਦੇ ਹਾਂ ਖਾਕ ਸਾਨੂੰ ਦਿੰਦੀ ਹੈ, ਮਿੱਟੀ ਸਾਨੂੰ ਦਿੰਦੀ ਹੈ। ਇਹੀ ਕਾਰਨ ਹੈ ਕਿ ਮਿੱਟੀ ਨੂੰ, ਧਰਤੀ ਨੂੰ ਪੂਜਣ ਯੋਗ ਮਾਂ ਕਹਿ ਦਿੱਤਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਮਾਤਾ ਧਰਤ ਮਹਤ, ਪੂਜਣ ਯੋਗ ਮਾਂ। ਪਾਲਣਾ ਇਹੀ ਕਰ ਪਈ ਕਰਦੀ ਹੈ, ਜਨਮ ਵੀ ਇਸੇ ਤੋਂ ਹੈ। ਤਨ ਦਾ ਜਨਮ ਮਿੱਟੀ ਤੋਂ ਹੈ, ਤਨ ਦੀ ਪਾਲਣਾ ਮਿੱਟੀ ਕਰ ਰਹੀ ਹੈ। ਸਮੁੱਚਾ ਤਨ ਮਿੱਟੀ ਦਾ ਪੁਤਲਾ ਹੈ। ਮਾਟੀ ਕੋ ਪੁੱਤਰੋ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਮਿੱਟੀ ਦਾ ਇਹ ਪੁਤਲਾ ਵਾਸਤਵਿਕ ਭੋਜਨ ਹੈ, ਭੋਜਨ ਹੈ। ਕਿਉਂ? ਰਕਤ ਬਿੰਦ ਕਰ ਨਿਮਿਆ, ਬੜੀ ਸੁੰਦਰ ਪੰਕਤੀਆਂ ਨੇ। ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਇਹਦੀ ਉਤਪਤੀ ਇਹ ਨਿਮਿਆ, ਇਹ ਬਣਿਆ ਰਕਤ ਤੇ ਬਿੰਦ ਤੋਂ। ਬਿੰਦ ਕੀ ਹੈ? ਖੁਰਾਕ ਹੈ, ਭੋਜਨ ਹੈ। ਖੂਨ ਕੀ ਹੈ? ਭੋਜਨ ਹੈ। ਭੋਜਨ ਤੋਂ ਹੀ ਖੂਨ ਬਣਦਾ ਹੈ, ਭੋਜਨ ਤੋਂ ਹੀ ਬਿੰਦ ਬਣਦਾ। ਤੇ ਰਕਤ ਬਿੰਦ ਕਰ ਨਿਮਿਆ, ਇਹ ਤਨ ਬਣਿਆ ਰਕਤ ਤੇ ਬਿੰਦ ਤੋਂ। ਮਾਂ ਕੀ ਰਕਤ, ਫਿਰ ਗੁਰਬਾਣੀ ਖੋਲ੍ਹਦੀ ਹੈ, ਮਾਂ ਕੀ ਰਕਤ ਪਿਤਾ ਬਿੰਦ ਧਾਰਾ। ਮਾਤਾ ਦੀ ਰਕਤ ਪਿਤਾ ਦਾ ਬਿੰਦ। ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਮੈਲਾ ਪਾਣੀ ਪਿਤਾ ਦਾ, ਗੇਰਵੀ ਐ ਗੋਰੀ ਤੋਂ ਮੁਰਾਦ ਗੇਰਵੀ, ਲਾਲ ਲਾਲ ਮਿੱਟੀ। ਖੂਨ ਗੇਰਵੀ ਖੂਨ। ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਗੇਰੂਆ ਰੰਗ ਲਾਲ ਰੰਗ ਹੁੰਦਾ ਹੈ, ਖੂਨ ਦਾ ਰੰਗ ਗੇਰੂਆ ਰੰਗ ਹੈ।
ਰਕਤ ਬਿੰਦ ਕਰ ਨਿਮਿਆ, ਤੇ ਰਕਤ ਤੇ ਬਿੰਦ ਭੋਜਨ ਹੈ। ਖੂਨ ਕੀ ਹੈ ਭੋਜਨ, ਭੋਜਨ ਤੋਂ ਹੀ ਬਣਦਾ ਹੈ। ਬਿੰਦ ਕੀ ਹੈ ਭੋਜਨ, ਭੋਜਨ ਤੋਂ ਹੀ ਬਣਦਾ ਹੈ। ਤੇ ਪ੍ਰਾਕਿਰਤਿਕ ਨਿਯਮ ਦੇ ਮੁਤਾਬਕ ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਨਿਮਿਆ ਇਹ ਰਕਤ ਬਿੰਦ ਤੋਂ ਹੈ, ਭੋਜਨ ਤੋਂ ਨਿਮਿਆ, ਭੋਜਨ ਤੋਂ ਬਣਿਆ ਸਰੀਰ। ਸਰੀਰ ਭੋਜਨ ਹੈ, ਫਿਰ ਭੋਜਨ ਦੇ ਆਸਰੇ ਤੇ ਭੋਜਨ ਦਾ ਪੁਤਲਾ ਜ਼ਿੰਦਾ ਰਹਿੰਦਾ ਹੈ। ਨਾ ਦਿਓ ਭੋਜਨ, ਰਹਿ ਜਾਏਗਾ ਸਰੀਰ। ਚਾਰ ਪੰਜ ਦਿਨ ਨਾ ਦਿਓ, ਕਦਮ ਨਹੀਂ ਚੱਲਣਗੇ। ਅੱਠ ਦਸ ਦਿਨ ਨਾ ਦਿਓ, ਅੱਖਾਂ ਵੀ ਬੰਦ ਹੋਣ ਲੱਗ ਪੈਣਗੀਆਂ। ਇੱਕ ਰਿਸ਼ਟ ਪੁਸ਼ਟ ਸਰੀਰ ਜਿਹਦੇ ਅੰਦਰ ਪੂਰਨ ਤੌਰ ਤੇ ਚਰਬੀ ਹੋਵੇ, ਵਿਦਵਾਨ ਕਹਿੰਦੇ ਨੇ ਵੱਧ ਤੋਂ ਵੱਧ ਚਾਲੀ ਦਿਨ ਭੁੱਖਾ ਰਹਿ ਸਕਦਾ ਹੈ। ਚਾਲੀ, ਇਸ ਤੋਂ ਜ਼ਿਆਦਾ ਨਹੀਂ, ਦਮ ਤੋੜ ਜਾਏਗਾ। ਜਿਹੜੀ ਇਸ ਦੇ ਅੰਦਰ ਚਰਬੀ ਹੈ, ਜੋ ਭੋਜਨ ਤੋਂ ਬਣੀ ਹੈ, ਜੋ ਇਹਦੇ ਅੰਦਰ ਚਰਬੀ ਹੈ ਉਹ ਖਾਣ ਪਾਨ ਤੋਂ ਬਣੀ ਹੈ, ਵੱਧ ਤੋਂ ਵੱਧ ਇਹਨੂੰ ਚਾਲੀ ਦਿਨ ਜ਼ਿੰਦਾ ਰੱਖੇਗੀ, ਫਿਰ ਖਤਮ ਹੋ ਜਾਏਗਾ। ਚਰਬੀ ਭੋਜਨ ਹੈ, ਖੂਨ ਭੋਜਨ ਹੈ। ਭੋਜਨ ਤੋਂ ਨਿਮਿਆ, ਭੋਜਨ ਤੋਂ ਬਣਿਆ ਇਹ ਪੁਤਲਾ ਭੋਜਨ ਦੇ ਆਸਰੇ ਤੇ ਜ਼ਿੰਦਾ ਰਹਿੰਦਾ ਹੈ। ਕਿਉਂਕਿ ਤਨ ਜ਼ਿੰਦਾ ਹੀ ਭੋਜਨ ਦੇ ਆਸਰੇ ਤੇ ਰਹਿੰਦਾ ਹੈ, ਤੋ ਕਬੀਰ ਭੋਜਨ ਨੂੰ ਪਰਮਾਤਮਾ ਦੇ ਬਰਾਬਰੀ ਤੇ ਰੱਖਦੇ ਨੇ। ਕਬੀਰ ਭੋਜਨ ਨੂੰ ਗੁਰੂ ਦੀ ਬਰਾਬਰੀ ਤੇ ਰੱਖਦੇ ਨੇ। ਔਰ ਗਜ਼ਬ ਦੀ ਗੱਲ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਗੁਰੂ ਅਮਰਦਾਸ ਜੀ ਮਹਾਰਾਜ ਨੇ ਸੰਗਤ ਤੇ ਪੰਗਤ ਨੂੰ ਬਰਾਬਰੀ ਦੇ ਦਿੱਤੀ। ਇੱਕ ਥਾਂ ਤੇ ਭੋਜਨ ਪ੍ਰਧਾਨ, ਇੱਕ ਥਾਂ ਤੇ ਭਜਨ ਪ੍ਰਧਾਨ। ਭਜਨ ਵੀ ਉਸ ਦਾ ਪ੍ਰਸਾਦ ਹੈ, ਭੋਜਨ ਵੀ ਉਸ ਦਾ ਪ੍ਰਸਾਦ ਹੈ। ਪ੍ਰਸਾਦ ਕਰਕੇ ਅਗਰ ਭੋਜਨ ਛਕੋਗੇ, ਯਕੀਨ ਜਾਣੋ ਉਹਦੀ ਖੇਡ ਹੀ ਕੁਛ ਹੋਰ ਹੋ ਜਾਏਗੀ। ਔਰ ਇਹ ਵੀ ਮੈਂ ਅਰਜ਼ ਕਰਾਂ, ਲੰਗਰ ਭੋਜਨ ਉਹੀ ਹੈ ਜਿਹਨੂੰ ਸ਼ਰਧਾ ਨਾਲ ਬਣਾਇਆ ਜਾਏ, ਭਾਵਨਾ ਨਾਲ ਬਣਾਇਆ ਜਾਏ। ਸ਼ਰਧਾ ਦਾ ਆਪਣਾ ਇੱਕ ਰਸ ਹੈ, ਭਾਵਨਾ ਦਾ ਆਪਣਾ ਇੱਕ ਸਵਾਦ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਭਾਵਨਾ ਨਾਲ, ਸ਼ਰਧਾ ਨਾਲ ਕਿਸੇ ਨੂੰ ਪਾਣੀ ਦਾ ਗਿਲਾਸ ਦਈਏ, ਉਹਦਾ ਟੇਸਟ ਕੁਝ ਹੋਰ ਹੋ ਜਾਏਗਾ। ਨਫ਼ਰਤ ਨਾਲ ਦਈਏ, ਘਿਰਨਾ ਨਾਲ ਦਈਏ, ਦੁਸ਼ਮਣੀ ਦੇ ਜਜ਼ਬੇ ਨਾਲ ਦਈਏ ਪਾਣੀ ਦਾ ਗਿਲਾਸ, ਯਕੀਨ ਜਾਣੋ ਸਵਾਦ ਕੁਝ ਹੋਰ ਹੋ ਜਾਏਗਾ।
ਅਗਰ ਲੰਗਰ ਦੀ ਦਾਲ ਦੇ ਵਿੱਚ ਕੁਝ ਸਵਾਦ ਆਉਂਦਾ ਹੈ, ਅਗਰ ਲੰਗਰ ਦੇ ਪ੍ਰਸ਼ਾਦ ਦੇ ਵਿੱਚ ਕੋਈ ਰਸ ਆਉਂਦਾ ਹੈ, ਤਾਂ ਭਾਵਨਾ ਨਾਲ ਬਣਾਇਆ ਗਿਆ, ਸ਼ਰਧਾ ਨਾਲ ਬਣਾਇਆ ਗਿਆ। ਔਰ ਮੈਂ ਦੋ ਸ਼ਬਦ ਹੋਰ ਵੀ ਕਹਿ ਦੇਣਾ ਹੁੰਦਾ, ਜੋ ਭਾਵਨਾ ਨਾਲ ਬਣਾਇਆ ਹੀ ਨਹੀਂ ਗਿਆ, ਸ਼ਰਧਾ ਨਾਲ ਬਣਾਇਆ ਹੀ ਨਹੀਂ ਗਿਆ, ਉਹ ਘਰ ਦੀ ਰੋਟੀ ਹੋ ਸਕਦੀ ਹੈ, ਗੁਰੂ ਕਾ ਲੰਗਰ ਨਹੀਂ ਹੈ। ਉਹ ਤੇ ਸ਼ਰਧਾ ਨਾਲ ਬਣਾਇਆ, ਭਾਵਨਾ ਨਾਲ ਬਣਾਇਆ। ਅਗਰ ਭਾਵਨਾ ਨਾਲ, ਸ਼ਰਧਾ ਨਾਲ ਘਰ ਦੀ ਰੋਟੀ ਵੀ ਬਣਾਈਏ, ਯਕੀਨ ਜਾਣੋ ਉਹ ਵੀ ਗੁਰੂ ਕਾ ਲੰਗਰ ਹੋ ਜਾਏਗਾ, ਉਹਦਾ ਸਵਾਦ ਵੀ ਕੁਝ ਹੋਰ ਹੋਵੇਗਾ। ਪਾਠ ਕਰਦਿਆਂ, ਵਾਹਿਗੁਰੂ ਜਪਦਿਆਂ ਘਰ ਦੀ ਰੋਟੀ ਬਣਾਈਏ, ਗੁਰੂ ਕਾ ਲੰਗਰ ਹੋ ਜਾਏਗਾ। ਗੱਪਾਂ ਮਾਰਦਿਆਂ ਗੁਰੂ ਕਾ ਲੰਗਰ ਬਣਾਇਆ ਹੈ ਤੇ ਘਰ ਦੀ ਰੋਟੀ ਹੋ ਜਾਏਗੀ। ਅਗਰ ਕਿਸੇ ਗੁਰਦੁਆਰੇ ਦਾ ਲੰਗਰ ਬੇਸਵਾਦੀ ਹੋਵੇ ਨਾ, ਗੁਸਤਾਖੀ ਮਾਫ ਮੈਨੂੰ ਕਹਿਣ ਦੇਣਾ, ਸਮਝ ਲੈਣਾ ਭਾਵਨਾ ਨਾਲ ਨਹੀਂ ਬਣਾਇਆ ਗਿਆ, ਸ਼ਰਧਾ ਨਾਲ ਨਹੀਂ ਬਣਾਇਆ ਗਿਆ। ਭਾਵਨਾ ਦਾ ਉਹ ਸਵਾਦ ਹੈ, ਸ਼ਰਧਾ ਦਾ ਉਹ ਸਵਾਦ ਹੈ, ਸਾਰੀ ਦੁਨੀਆ 'ਚ ਐਸਾ ਆਖਿਆ ਜਾਂਦਾ ਹੈ, ਲੱਖ ਯਤਨ ਕਰਦੇ ਆ ਘਰ ਦੇ 'ਚ ਉਹ ਦਾਲ ਨਹੀਂ ਬਣਦੀ ਜੋ ਗੁਰੂ ਕੇ ਲੰਗਰ ਦੀ ਦਾਲ। ਉਹ ਭਾਵਨਾ ਦਾ ਰਸ ਹੈ, ਉਹ ਸ਼ਰਧਾ ਦਾ ਰਸ ਹੈ। ਕਬੀਰ ਭੋਜਨ ਨੂੰ ਗੁਰੂ ਦੀ ਬਰਾਬਰੀ ਤੇ ਰੱਖਦੇ ਨੇ, ਪ੍ਰਭੂ ਦੀ ਬਰਾਬਰੀ ਤੇ ਰੱਖਦੇ ਨੇ। ਧੰਨ ਗੋਪਾਲ, ਧੰਨ ਗੁਰੂਦੇਵ, ਧੰਨ ਅਨਾਥ, ਭੂਖੇ ਕਵਲ ਟੇਕੇ, ਧੰਨ ਓਏ ਸੰਤ ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਜਿਸ ਨੇ ਐਸਾ ਜਾਣਿਆ, ਪ੍ਰਭੂ ਦੀ ਪ੍ਰਾਪਤੀ ਉਸ ਨੂੰ ਹੋਵੇਗੀ। ਫਿਰ ਅੱਗੇ ਇੱਕ ਹੋਰ ਗੱਲ ਵੀ ਕਰਦੇ ਨੇ, ਅੰਨ ਛੋੜ ਕਰੇ ਪਾਖੰਡ, ਨਾ ਸੁਹਾਗਣ ਨਾ ਔਰਨ। ਅੰਨੇ ਬਿਨਾ ਨਾ ਹੋਏ ਸੁਕਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਅੰਨ ਦਾ ਤਿਆਗ ਗੋਪਾਲ ਦਾ ਤਿਆਗ ਹੈ, ਭੋਜਨ ਦਾ ਤਿਆਗ ਪਰਮਾਤਮਾ ਦਾ ਤਿਆਗ ਹੈ। ਕਿਉਂ? ਭੋਜਨ ਨਹੀਂ ਦਿਓਗੇ ਤਨ ਨੂੰ, ਤਨ ਭੁੱਖਾ ਹੈ, ਤੇ ਭੁੱਖੇ ਤਨ ਤੋਂ ਭਜਨ ਦੇ ਮਾਰਗ ਤੇ ਤੋਰਨਾ ਮਨ ਨੂੰ ਔਖਾ ਹੋ ਜਾਏਗਾ। ਮਨ ਕਹੇ ਵਾਹਿਗੁਰੂ ਵਾਹਿਗੁਰੂ ਜਪ, ਤਨ ਕਹੇ ਨਹੀਂ ਜਪਣਾ, ਦੋ ਦਿਨ ਦੇ ਭੁੱਖੇ ਆ ਕਿਤੋਂ ਜਪੀਏ। ਅਗਰ ਮਨ ਨੇ ਆਖਿਆ ਵੀ ਗੁਟਕਾ ਲੈ ਪਾਠ ਕਰ, ਤਨ ਨੇ ਕਹਿਣਾ ਪਹਿਲੇ ਰੋਟੀ, ਪਹਿਲੇ ਭੋਜਨ। ਕਬੀਰ ਨੇ ਸਾਫ਼ ਕਹਿ ਦਿੱਤਾ, ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੇ ਹੀ ਲੀਜੇ। ਦੋ ਸਿਰ ਮੰਗੋ ਚੂਨਾ, ਪਾਏ ਗਇਓ ਸੰਗ ਲੂਨਾ, ਔਰ ਸਿਰ ਮੰਗੋ ਦਾਲੇ, ਮੁਕੋ ਦੋਨੋਂ ਵਕਤ ਜਿਵਾਲੇ। ਖਾਟ ਮੰਗੋ ਚੌਪਾਈ, ਸਿਰਹਾਨਾ ਔਰ ਤੁਲਾਈ, ਉਪਰ ਕੋ ਮੰਗੋ ਖੀਦਾ, ਤੇਰੀ ਭਗਤ ਕਰੇ ਜਨ ਥੀਦਾ।
ਆਪ ਦੇ ਗਿਆਤ ਲਈ ਅਰਜ਼ ਕਰਾਂ, ਕਬੀਰ ਕਹਿੰਦੇ ਨੇ ਮੈਂ ਨਾਹੀ ਕੀਤਾ ਲੱਭੋ, ਮੈਂ ਲੋਭ ਨਹੀਂ ਕੀਤਾ। ਐਨੀ ਵੱਡੀ ਲਿਸਟ ਰੱਖ ਦਿੱਤੀ ਹੈ ਪਰਮਾਤਮਾ ਦੇ ਅੱਗੋਂ, ਇਹ ਵੀ ਚਾਹੀਦਾ, ਇਹ ਵੀ ਚਾਹੀਦਾ, ਇਹ ਵੀ ਚਾਹੀਦਾ। ਕਹਿੰਦੇ ਠੀਕ ਹੈ, ਚਾਹੀਦਾ, ਤਨ ਮੰਗਦਾ। ਮੈਂ ਕੋਈ ਤਿਆਗੀ ਥੋੜ੍ਹੀਆਂ, ਤਿਆਗ ਹੋ ਨਹੀਂ ਸਕਦਾ, ਤਿਆਗ ਪਖੰਡ ਹੈ। ਅੰਨ ਛੋੜ ਕਰੇ ਪਾਖੰਡ, ਪਖੰਡ ਹੈ, ਇਹ ਤੇ ਪਖੰਡ ਹੈ। ਅੰਨ ਨਾ ਖਾਇਆ ਸਾਧ ਗਵਾਇਆ, ਬਹੁ ਦੁਖ ਪਾਇਆ ਦੂਜਾ ਪਾਇਆ, ਬਸਤਰ ਨਾ ਪਹਿਰੇ ਐਨਸ ਕਹਿਰੇ, ਤਨ ਦੀ ਲੋੜ ਹੈ। ਮੈਂ ਨਾਹੀ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ। ਫੱਬਦਾ ਮੈਨੂੰ ਤੇਰਾ ਨਾਮ, ਪਰ ਇਹ ਤਾਂ ਫੱਬਦਾ ਜੇ ਪੇਟ ਦੇ ਚ ਰੋਟੀਆਂ ਹੋਣ। ਭੁੱਖੇ ਭਗਤ ਨਾ ਕੀਜੈ, ਨਹੀਂ ਆਉਂਦਾ, ਭੁੱਖਿਆਂ ਭਜਨ ਨਹੀਂ ਆਉਂਦਾ। ਤਨ ਭੋਜਨ ਹੈ, ਭੋਜਨ ਤੋਂ ਬਣਿਆ। ਮਾਂ ਬਾਪ ਨੇ ਭੋਜਨ ਛਕਿਆ, ਖੂਨ ਤੇ ਬਿੰਦ ਬਣਿਆ, ਰਖਤ ਬਿੰਦ ਕਰ ਨਿਮਿਆ, ਅਗਨ ਉਦਰ ਮਝਾਰ। ਪਾਣੀ ਮੈਲਾ ਮਾਟੀ ਗੋਰੀ, ਬਿਸਮਾ ਟੀਕੀ ਪੁੱਤਰੀ ਜੋਰੀ। ਬਿੰਦ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ, ਦਸ ਮਾਸ ਮਾਤਾ ਉਦਰ ਰਾਖਿਆ, ਬੌਰ ਲਾਗੀ ਮਾਇਆ। ਬੜਾ ਖੁਲਾਸਾ ਹੈ ਗੁਰੂ ਗ੍ਰੰਥ ਸਾਹਿਬ। ਇਹ ਤਨ ਕੀ ਹੈ ਬਿੰਦ, ਇਹ ਤਨ ਕੀ ਹੈ ਖੂਨ, ਖੂਨ ਕੀ ਹੈ ਭੋਜਨ, ਬਿੰਦ ਕੀ ਹੈ ਭੋਜਨ। ਤਨ ਭੋਜਨ ਹੈ, ਤੇ ਜਦ ਤਨ ਬਣਿਆ ਹੀ ਭੋਜਨ ਤੋਂ ਹੈ, ਤਾਂ ਜੀਵ ਦਾ ਵੀ ਭੋਜਨ ਦੇ ਆਸਰੇ ਤੇ। ਇਹਨੂੰ ਭੋਜਨ ਚਾਹੀਦਾ, ਭੋਜਨ ਤੋਂ ਬਿਨਾਂ ਨਹੀਂ ਜੋ ਹੈ ਜੀਵੇਗਾ। ਹੁਣ ਦੂਸਰਾ ਨੁਕਤਾ ਬੜੇ ਧਿਆਨ ਨਾਲ ਸੁਣ ਲੈਣਾ। ਭੋਜਨ ਦੀ ਭੁੱਖ ਪ੍ਰਾਕਿਰਤਿਕ ਹੈ, ਮਨੁੱਖ ਭੁੱਖ ਦਾ ਤਿਆਗੀ ਨਹੀਂ ਹੋ ਸਕਦਾ। ਜਨਮ ਦੇ ਨਾਲ ਬੱਚੇ ਦੇ ਅੰਦਰ ਇਹ ਭੁੱਖ ਪੈਦਾ ਹੁੰਦੀ ਹੈ, ਇਸ ਵਾਸਤੇ ਰੋਣ ਲੱਗ ਪੈਂਦਾ ਹੈ। ਭੁੱਖ ਦੁੱਖ ਹੈ, ਭੁੱਖ ਹੀ ਦੁੱਖ ਹੈ। ਔਰ ਜਿਤਨੀ ਤਿੱਖੀ ਭੁੱਖ ਹੋਵੇਗੀ, ਜਿਤਨੀ ਗਹਿਰੀ ਭੁੱਖ ਹੋਵੇਗੀ, ਉਤਨਾ ਹੀ ਗਹਿਰਾ ਦੁੱਖ ਹੋਵੇਗਾ। ਇਹਨੂੰ ਬੜੇ ਧਿਆਨ ਨਾਲ ਸੁਣਨਾ। ਦੁੱਖ ਤੜਪਾ ਕੇ ਰੁਲਾਏਗਾ, ਬੱਚਾ ਰੋ ਪੈਂਦਾ ਹੈ, ਕਿਉਂਕਿ ਰੋਣ ਤੋਂ ਇਲਾਵਾ ਉਸ ਦੁੱਖ ਦੀ ਪੂਰਤੀ ਲਈ ਉਹਦੇ ਕੋਲ ਹੋਰ ਕੋਈ ਸਾਧਨ ਨਹੀਂ, ਸਮਝ ਨਹੀਂ, ਸਮਰੱਥਾ ਵੀ ਨਹੀਂ। ਕਿਉਂ ਰੋਇਆ ਇਹ ਮਾਂ ਨੂੰ ਸਮਝਣਾ ਪਏਗਾ, ਪਿਓ ਨੂੰ ਸਮਝਣਾ ਪਏਗਾ। ਇਹ ਰੋਣਾ ਕਿਉਂ ਹੋਇਆ, ਇਹ ਦੁੱਖ ਕਿਉਂ ਹੋਇਆ, ਜੇ ਬੱਚੇ ਨੂੰ ਕੁਝ ਨਹੀਂ ਪਤਾ। ਇਹ ਫਿਰ ਮਾਂ ਉਸ ਨੂੰ ਦੁੱਧ ਪਿਲਾਉਂਦੀ ਹੈ। ਮਨ ਦੇ ਵਿੱਚ ਸੋਗ ਹੈ, ਮਨ ਦੇ ਵਿੱਚ ਚਿੰਤਾ ਹੈ, ਮਨ ਦੇ ਵਿੱਚ ਵਿਆਕੁਲਤਾ ਹੈ, ਮਨ ਦੇ ਵਿੱਚ ਪਰੇਸ਼ਾਨੀ ਹੈ, ਮਨ ਦੇ ਵਿੱਚ ਬੇਚੈਨੀ ਹੈ। ਮਨੁੱਖ ਨੂੰ ਕੁਝ ਵੀ ਨਹੀਂ ਪਤਾ ਕਿਵੇਂ ਦੂਰ ਹੋਵੇਗੀ, ਗੁਰੂ ਨੂੰ ਪਤਾ ਹੈ।
ਧਾਰਮਿਕ ਤੌਰ ਤੇ ਤੇ ਅੱਸੀ ਸਾਲ ਦੇ ਬੁੱਢੇ ਵੀ ਬੱਚੇ ਹੀ ਹੁੰਦੇ ਨੇ, ਇਹ ਵੀ ਮੈਂ ਅਰਜ਼ ਕਰਦਾ ਹਾਂ। ਧਾਰਮਿਕ ਤੌਰ ਤੇ ਕੋਈ ਬਾਲਗ ਹੋ ਗਿਆ ਹੋਵੇ, ਅਡਲਟ ਹੋਵੇ ਹੋ ਗਿਆ ਹੋਵੇ, ਕਦੀ ਕਦਾਈ ਕਿਸੇ ਦੇ ਦਰਸ਼ਨ ਹੁੰਦੇ ਨੇ, ਨਹੀਂ ਤੇ ਧਾਰਮਿਕ ਤੌਰ ਤੇ ਲੋਕੀ ਬੱਚੇ ਹੁੰਦੇ ਨੇ। ਤੇ ਬੱਚੇ ਦੀ ਪਹਿਚਾਣ ਕੀ ਹੁੰਦੀ ਹੈ? ਬੱਚਾ ਖੇਡਣਾ ਚਾਹੁੰਦਾ ਹੈ, ਖੇਡਣ ਵਾਸਤੇ ਖਿਡੌਣੇ ਚਾਹੀਦੇ ਨੇ। ਨਾ ਖਿਡੌਣੇ ਆਉਣ ਤੇ ਹਰ ਚੀਜ਼ ਨੂੰ ਖਿਡੌਣਾ ਬਣਾ ਦਿੰਦਾ ਹੈ, ਹਰ ਚੀਜ਼ ਨੂੰ ਖਿਡੌਣਾ ਮੰਨ ਲੈਂਦਾ ਹੈ। ਬਲਕਿ ਮੈਂ ਤੇ ਇੱਥੇ ਤੱਕ ਦੇਖਿਆ, ਘਰ ਦੇ ਵਿੱਚ ਕੋਈ ਖਿਡੌਣਾ ਨਹੀਂ, ਮਾਸੂਮ ਬੱਚਾ ਪਿਓ ਨੂੰ ਕਹਿ ਦਿੰਦਾ ਹੁਣ ਤੂੰ ਘੋੜਾ ਬਣ, ਮੈਂ ਤੇਰੀ ਪਿੱਠ ਤੇ ਬੈਠਣਾ। ਮਮਤਾ ਦਾ ਮਾਰਿਆ ਹੋਇਆ ਪਿਓ ਘੋੜਾ ਬਣ ਜਾਂਦਾ ਹੈ। ਘੋੜਾ ਕੀ ਬਣਿਆ? ਖਿਡੌਣਾ ਬਣ ਗਿਆ। ਬੱਚੇ ਨੇ ਪਿਓ ਨੂੰ ਖਿਡੌਣਾ ਬਣਾਇਆ, ਬੱਚਾ ਮਾਂ ਨੂੰ ਵੀ ਖਿਡੌਣਾ ਬਣਾ ਬਣਾਉਂਦਾ ਹੈ। ਗੁਸਤਾਖੀ ਮਾਫ, ਬੱਚੇ ਦੀ ਦ੍ਰਿਸ਼ਟੀ 'ਚ ਗੁਰੂ ਵੀ ਖਿਡੌਣਾ ਹੈ, ਗੁਰਦੁਆਰਾ ਵੀ ਖਿਡੌਣਾ ਹੈ, ਕਥਾ ਵੀ ਖਿਡੌਣਾ ਹੈ, ਕੀਰਤਨ ਵੀ ਖਿਡੌਣਾ ਹੈ, ਕੁਛ ਵੀ ਨਹੀਂ। ਜਿਹੜਾ ਜਿਹੜਾ ਇੱਥੇ ਗੁਰਦੁਆਰੇ ਸਿਰਫ ਮਨੋਰੰਜਨ ਲਈ ਆਇਆ, ਸਮਾਂ ਪਾਸ ਕਰਨ ਲਈ ਆਇਆ, ਅਜੇ ਧਾਰਮਿਕ ਤੌਰ ਤੇ ਬੱਚਾ ਹੈ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਅਗਰ ਰਾਮ ਖਿਲੌਣਾ ਹੈ ਤਾਂ ਅਜੇ ਧਾਰਮਿਕ ਬੁੱਧ ਬਾਲਪਨ ਹੋਵੇਗੀ, ਅਜੇ ਬਾਲਗ ਨਹੀਂ ਹੋਇਆ। ਭੋਜਨ ਮਿਲਦਾ ਰਹੇ, ਭੋਜਨ ਮਿਲਦਾ ਰਹੇ, ਇੱਕ ਦਿਨ ਬੱਚਾ ਬਾਲਗ ਹੋ ਜਾਂਦਾ ਹੈ, ਉਹਦਾ ਭੋਜਨ ਵੀ ਬਦਲ ਜਾਂਦਾ। ਹੁਣ ਨਿਰਾ ਦੁੱਧ ਨਹੀਂ, ਮੂੰਹ 'ਚ ਦੰਦ ਆ ਗਏ, ਹੁਣ ਭੋਜਨ ਉਹਦਾ ਠੋਸ ਹੋ ਗਿਆ, ਸੋਲਿਡ ਹੋ ਗਿਆ, ਨਿਰਾ ਲਿਕੁਇਡ ਨਹੀਂ ਰਿਹਾ, ਉਹ ਨਿਰਾ ਦੁੱਧ ਨਹੀਂ, ਮੂੰਹ 'ਚ ਦੰਦ ਆ ਗਏ, ਦੰਦ ਚੱਲਦੇ ਨੇ, ਪਾਚਨ ਸ਼ਕਤੀ ਵੱਧ ਗਈ ਹੈ, ਸਰੀਰ ਦੀ ਲੋੜ ਵੱਧ ਗਈ ਹੈ, ਕੋਈ ਠੋਸ ਖੁਰਾਕ ਚਾਹੀਦੀ ਹੈ। ਜਿਹੜਾ ਨਿਯਮ ਸਰੀਰ ਦੇ ਤਲ ਤੇ ਕੰਮ ਕਰਦਾ ਹੈ ਨਾ, ਯਕੀਨ ਜਾਣੋ ਉਹੀ ਨਿਯਮ ਮਨ ਦੇ ਤਲ ਤੇ ਕੰਮ ਕਰਦਾ ਹੈ। ਮੈਂ ਤੁਹਾਡੇ ਸਾਹਮਣੇ ਜੋ ਰੱਖਣ ਲੱਗਾ ਹੋਏ, ਤਨ ਦੇ ਵਿੱਚ ਭੋਜਨ ਦੀ ਭੁੱਖ ਪ੍ਰਾਕਿਰਤਿਕ ਹੈ। ਕੋਈ ਮਨੁੱਖ ਅਗਰ ਚਾਹਵੇ ਮੈਂ ਭੁੱਖ ਦਾ ਤਿਆਗੀ ਹਾਂ, ਨਹੀਂ ਕਰ ਸਕਦਾ, ਨਹੀਂ ਕਰ ਸਕਦਾ, ਕਿਸੇ ਕੀਮਤ ਤੇ ਨਹੀਂ ਕਰ ਸਕਦਾ, ਕਿਉਂਕਿ ਪ੍ਰਾਕਿਰਤਿਕ ਹੈ, ਪ੍ਰਮਾਤਮਾ ਨੇ ਬਣਾਈ ਹੈ। ਸ਼ਾਇਦ ਆਪ ਨੂੰ ਪਤਾ ਹੋਵੇ, ਈਰਾਨੀ ਸੂਫੀ ਸੰਤ ਸ਼ਮਸ ਤਬਰੇਜ਼, ਇਹਨੂੰ ਮੁਲਤਾਨ ਦੇ ਨਵਾਬ ਨੇ ਪੁੱਠੀ ਖੱਲ ਉਤਾਰ ਕੇ ਮਾਰਿਆ। ਆਇਆ ਪਿੱਛੋਂ ਵਿਚਾਰਾ। ਤਬਰੇਜ਼ ਇੱਕ ਬਹੁਤ ਵੱਡਾ ਸ਼ਹਿਰ ਹੈ ਈਰਾਨ ਦਾ, ਬਾਰਡਰ ਤੇ, ਟਰਕੀ ਬਾਰਡਰ ਤੇ ਹੈ, ਅੱਗੋਂ ਫਿਰ ਟਰਕੀ ਸ਼ੁਰੂ ਹੋ ਜਾਂਦਾ ਹੈ। ਇਹ ਤਬਰੇਜ਼ ਬਹੁਤ ਵੱਡਾ ਸ਼ਹਿਰ ਹੈ ਈਰਾਨ ਦਾ, ਉੱਥੋਂ ਦਾ ਰਹਿਣ ਵਾਲਾ ਸੀ। ਘੁੰਮਦਾ ਫਿਰਦਾ ਹਿੰਦੁਸਤਾਨ ਆ ਗਿਆ, ਮਸਤ ਫਕੀਰ ਸੀ।
ਰਮਜ਼ਾਨ ਦਾ ਮਹੀਨਾ, ਮੁਸਲਮਾਨ ਰੋਜ਼ੇ ਰੱਖਦੇ ਨੇ ਔਰ ਰਮਜ਼ਾਨ ਦੇ ਵੀ ਮਹੀਨੇ 'ਚ ਖਾਣਾ ਕੁਫਰ ਸਮਝਿਆ ਜਾਂਦਾ ਹੈ। ਅਰਬ ਦੇਸ਼ਾਂ 'ਚ ਸਾਰੇ ਰੈਸਟੋਰੈਂਟ, ਹੋਟਲ ਬੰਦ ਰਹਿੰਦੇ ਨੇ, ਖਾਣ ਪਾਣ ਦਾ ਸਮਾਨ ਨਹੀਂ ਮਿਲੇਗਾ। ਸਿੱਖ ਹਿੰਦੂ ਵੀ ਵਿਚਾਰੇ ਡਰਦੇ ਮਾਰੇ ਛੁਪ ਕੇ ਅੰਦਰ ਖਾਂਦੇ ਨੇ, ਕੋਈ ਦੇਖ ਨਾ ਲਵੇ। ਇਹ ਵੀ ਮੈਂ ਅਰਜ਼ ਕਰਾਂ, ਮੈਨੂੰ ਇੱਕ ਦਫਾ ਰਮਜ਼ਾਨ ਦੇ ਮਹੀਨੇ 'ਚ ਕੁਵੈਤ ਜਾਣ ਦਾ ਮੌਕਾ ਮਿਲਿਆ ਤੇ ਕਹਿਣ ਲੱਗੇ, ਗਿਆਨੀ ਜੀ, ਹੁਣ ਤੇ ਲੰਗਰ ਨਾਲ ਹੀ ਦੇਣਾ ਪਏਗਾ, ਇੱਥੇ ਬਿਠਾ ਕੇ ਨਹੀਂ ਛਕਾਣਾ, ਕੋਈ ਦੇਖ ਲਏਗਾ। ਰਮਜ਼ਾਨ ਦਾ ਮਹੀਨਾ, ਕਾਫਰ ਸਮਝਦੇ ਨੇ, ਗਾਲਾਂ ਕੱਢਦੇ ਨੇ। ਰਮਜ਼ਾਨ ਦਾ ਮਹੀਨਾ ਸੀ, ਸ਼ਮਸ ਤਬਰੇਜ਼ ਦੁਪਹਿਰ ਦੇ ਵਕਤ ਪਿੱਪਲ ਦੇ ਥੱਲੇ ਬੈਠਿਆ ਰੋਟੀ ਖਾ ਰਿਹਾ, ਨਾਨ ਖਾ ਰਿਹਾ। ਮੁਸਲਮਾਨਾਂ ਦੀ ਭੀੜ ਜਮ੍ਹਾਂ ਹੋ ਗਈ, ਜਿਨ੍ਹਾਂ ਨੇ ਰੋਜ਼ੇ ਰੱਖੇ ਸਨ, ਪਕੜ ਲਿਆ, ਕਾਜ਼ੀ ਕੋਲ ਪੇਸ਼ ਕੀਤਾ, ਨਵਾਬ ਕੋਲ ਪੇਸ਼ ਕੀਤਾ ਵੀ ਹੈ ਤੇ ਫਕੀਰ, ਪੀਰ ਹੈ, ਮੁਸਲਮਾਨ ਹੈ, ਰਮਜ਼ਾਨ ਦੇ ਮਹੀਨੇ 'ਚ ਖਾ ਰਿਹਾ। ਮੁਗਲ ਹਕੂਮਤ ਹੋਵੇ, ਮੁਗਲਾਂ ਦੀ ਸ਼ਰ੍ਹਾ ਰਾਇਜ ਸੀ, ਇੱਕ ਮੁਸਲਮਾਨ ਫਕੀਰ ਐਸਾ ਕਰੇ। ਪਕੜ ਕੇ ਪੇਸ਼ ਕੀਤਾ ਗਿਆ। ਨਵਾਬ ਨੇ ਪੁੱਛਿਆ, ਕਾਜ਼ੀ ਨੇ ਫਤਵਾ ਆਇਦ ਕੀਤਾ, ਤੂੰ ਮਹਾਨ ਕੁਫਰ ਢਾਇਆ ਹੈ, ਰਮਜ਼ਾਨ ਦਾ ਮਹੀਨਾ ਤੂੰ ਰੋਟੀ ਖਾ ਰਿਹਾ ਸੀ, ਇਹ ਗੁਨਾਹ ਤੂੰ ਕਿਉਂ ਕੀਤਾ? ਅਜ਼ੀਮ ਗੁਨਾਹ ਕੀਤਾ ਹੈ। ਪਤਾ ਇਸ ਨੇ ਕੀ ਆਖਿਆ? ਖੁਦਾ ਖੁਦਾ ਨੇ ਗੁਨਾਹ ਕੀਤਾ ਤੇ ਉਹਦੇ ਗੁਨਾਹ ਤੋਂ ਪ੍ਰੇਰਿਤ ਹੋ ਕੇ ਫਿਰ ਮੈਂ ਗੁਨਾਹ ਕੀਤਾ। ਪਹਿਲੇ ਖੁਦਾ ਤੋਂ ਪੁੱਛੋ ਉਹਨੇ ਗੁਨਾਹ ਕਿਉਂ ਕੀਤਾ। ਤੇ ਕਾਜ਼ੀ ਕਹਿਣ ਲੱਗਾ, ਇਹ ਹੁਣ ਤੂੰ ਦੂਜਾ ਗੁਨਾਹ ਕਰ ਰਿਹਾ ਹੈ। ਇੱਕ ਤੇ ਰਮਜ਼ਾਨ ਦੇ ਮਹੀਨੇ 'ਚ ਤੂੰ ਰੋਟੀ ਖਾਧੀ, ਦੂਜਾ ਕਹਿੰਦਾ ਖੁਦਾ ਨੇ ਗੁਨਾਹ ਕੀਤਾ ਤੇ ਫਿਰ ਮੈਂ ਗੁਨਾਹ ਕੀਤਾ। ਖੁਦਾ ਵੀ ਗੁਨਾਹਗਾਰ ਹੁੰਦਾ ਹੈ, ਖੁਦਾ ਤੇ ਗੁਨਾਹ ਨਹੀਂ ਕਰਦਾ, ਪਰ ਤੁਹਾਡੀ ਸੋਚਣੀ ਦੇ ਮੁਤਾਬਕ ਗੁਨਾਹ ਹੈ। ਕਿਸ ਤਰ੍ਹਾਂ ਤੂੰ ਗੁਨਾਹ ਕੀਤਾ ਹੈ ਰਮਜ਼ਾਨ ਦੇ ਮਹੀਨੇ 'ਚ ਰੋਟੀ ਖਾ ਕੇ, ਤਾਂ ਫਿਰ ਖੁਦਾ ਨੇ ਵੀ ਗੁਨਾਹ ਕੀਤਾ ਹੈ ਰਮਜ਼ਾਨ ਦੇ ਮਹੀਨੇ 'ਚ ਮੇਰੇ ਅੰਦਰ ਭੁੱਖ ਪੈਦਾ ਕਰਕੇ। ਕਿਉਂ ਪੈਦਾ ਪੈਦਾ ਕੀਤੀ ਉਹਨੇ ਭੁੱਖ ਕਿਉਂ ਪੈਦਾ ਕੀਤੀ? ਪਹਿਲੇ ਰੱਬ ਨੂੰ ਪੁੱਛੋ ਇਹ ਗੁਨਾਹ ਕਿਉਂ ਕੀਤਾ ਉਸਨੇ, ਰਮਜ਼ਾਨ ਦੇ ਮਹੀਨੇ 'ਚ ਮੈਨੂੰ ਭੁੱਖ ਨਹੀਂ ਲੱਗਣੀ ਚਾਹੀਦੀ। ਅਗਰ ਰਮਜ਼ਾਨ ਦੇ ਮਹੀਨੇ 'ਚ ਮੈਨੂੰ ਭੁੱਖ ਲੱਗਦੀ ਹੈ ਤੇ ਭੁੱਖ ਦਾ ਦੁੱਖ ਮੈਨੂੰ ਸਤਾਉਂਦਾ ਹੈ, ਤਾਂ ਖੁਦਾ ਚਾਹੁੰਦਾ ਹੈ ਨਾਨ ਖਾਵਾਂ, ਰੋਟੀ ਖਾਵਾਂ, ਮੈਂ ਖਾਧੀ। ਅਗਰ ਇਹ ਰੋਟੀ ਖਾਣਾ ਗੁਨਾਹ ਹੈ ਤਾਂ ਫਿਰ ਖੁਦਾ ਨੇ ਵੀ ਗੁਨਾਹ ਕੀਤਾ ਹੈ। ਅਗਰ ਖੁਦਾ ਗੁਨਾਹਗਾਰ ਨਹੀਂ ਹੈ ਤਾਂ ਫਿਰ ਮੇਰਾ ਰੋਟੀ ਖਾਣਾ ਵੀ ਗੁਨਾਹ ਨਹੀਂ ਹੈ, ਪਾਪ ਨਹੀਂ ਹੈ। ਲੇਕਿਨ ਕੌਣ ਸੁਣੇ? ਕਰਮ ਕਾਂਡ ਦੀ ਖੇਲ ਮੈਂ ਕਿਸੇ ਵਕਤ ਤੁਹਾਡੇ ਸਾਹਮਣੇ ਰੱਖਾਂਗਾ। ਕਰਮ ਕਾਂਡੀ ਚਾਹੇ ਸਿੱਖ ਹੋਵੇ, ਕਰਮ ਕਾਂਡੀ ਚਾਹੇ ਹਿੰਦੂ ਹੋਵੇ, ਕਰਮ ਕਾਂਡੀ ਚਾਹੇ ਮੁਸਲਮ ਹੋਵੇ, ਬੜਾ ਕਠੋਰ ਹੁੰਦਾ ਹੈ, ਬੜਾ ਜ਼ਾਲਮ ਹੁੰਦਾ ਹੈ।
ਇਹਦੀ ਪੁੱਠੀ ਖੱਲ ਲਾ ਕੇ ਇਹਨੂੰ ਮਾਰਿਆ ਗਿਆ। ਕਸੂਰ ਕਿੰਨਾ? ਸਿਰਫ ਰਮਜ਼ਾਨ ਦੇ ਮਹੀਨੇ 'ਚ ਰੋਟੀ ਖਾਧੀ। ਤਨ ਭੋਜਨ ਹੈ, ਭੋਜਨ ਦਾ ਪੁਤਲਾ ਹੈ। ਸਤਿਗੁਰਾਂ ਨੇ ਭੋਜਨ ਨੂੰ ਇਤਨਾ ਨੇੜੇ ਲਿਆਂਦਾ ਹੈ, ਸੰਗਤ ਪੰਗਤ ਜੋੜ ਕੇ ਰੱਖੀ। ਇੱਕੋ ਹੀ ਦੁਨੀਆ ਦਾ ਧਰਮ ਹੈ ਜਿਹਨੇ ਭੋਜਨ ਤੇ ਭਜਨ ਨੂੰ ਨੇੜੇ ਕੀਤਾ ਹੋਇਆ ਹੈ, ਬਿਲਕੁਲ ਨੇੜੇ ਕੀਤਾ ਹੋਇਆ ਹੈ। ਸੰਗਤ ਤੇ ਪੰਗਤ ਨੂੰ ਨੇੜੇ ਕੀਤਾ ਹੋਇਆ ਹੈ। ਸੰਗਤ ਵਿੱਚ ਸ਼ਾਂਤੀ ਚਾਹੀਦੀ, ਪੰਗਤ ਵਿੱਚ ਸ਼ਾਂਤੀ ਚਾਹੀਦੀ, ਸੰਗਤ ਵਿੱਚ ਭਾਈਚਾਰਾ ਚਾਹੀਦਾ, ਪੰਗਤ ਵਿੱਚ ਭਾਈਚਾਰਾ ਚਾਹੀਦਾ। ਸੰਗਤ ਵਿੱਚ ਸਿਆਣਪ ਚਾਹੀਦੀ ਹੈ, ਪੰਗਤ ਵਿੱਚ ਵੀ ਮੂਰਖਤਾ ਨਹੀਂ ਚਾਹੀਦੀ, ਜੋ ਹੈ ਸਿਆਣਪ ਚਾਹੀਦੀ ਹੈ, ਸੂਝ-ਬੂਝ ਚਾਹੀਦੀ। ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਤਨ ਭੋਜਨ ਹੈ, ਭੋਜਨ ਦਾ ਪੁਤਲਾ ਹੈ, ਭੋਜਨ ਦੇ ਆਸਰੇ ਤੇ ਜ਼ਿੰਦਾ ਰਹੇਗਾ। ਭੁੱਖ ਪ੍ਰਾਕਿਰਤਿਕ ਹੈ, ਪ੍ਰਭੂ ਵੱਲੋਂ ਹੈ, ਪਰਮਾਤਮਾ ਦੀ ਤਰਫ ਹੈ। ਭੁੱਖ ਅਸੀਂ ਨਹੀਂ ਪੈਦਾ ਕਰਦੇ, ਪ੍ਰਕਿਰਤੀ ਪੈਦਾ ਕਰਦੀ, ਈਸ਼ਵਰ ਦਾ ਨਿਯਮ ਪੈਦਾ ਕਰਦਾ। ਹੁਣ ਮੈਂ ਅਰਜ਼ ਕਰਾਂ, ਭੋਜਨ ਦੀ ਭੁੱਖ ਪ੍ਰਾਕਿਰਤਿਕ ਹੈ, ਮਨ ਦੇ ਅੰਦਰ ਭਜਨ ਦੀ ਭੁੱਖ ਪ੍ਰਾਕਿਰਤਿਕ ਨਹੀਂ ਹੈ, ਨਹੀਂ, ਆਪਣੇ ਆਪ ਨਹੀਂ ਪੈਦਾ ਹੁੰਦੀ। ਇਸ ਵਾਸਤੇ ਕੋਈ ਸਾਰੀ ਜ਼ਿੰਦਗੀ ਵੀ ਕਥਾ, ਕੀਰਤਨ, ਭਜਨ, ਉਪਦੇਸ਼, ਸੰਗਤ, ਮੰਦਰ, ਮਸਜਿਦ, ਗੁਰਦੁਆਰੇ ਤੋਂ ਬਿਨਾਂ ਰਹਿ ਸਕਦਾ ਹੈ ਔਰ ਰਹਿੰਦੇ ਨੇ। ਕੋਈ ਲੋੜ ਨਹੀਂ, ਕੋਈ ਲੋੜ ਨਹੀਂ ਕਥਾ ਕੀਰਤਨ ਦੀ, ਕੋਈ ਲੋੜ ਨਹੀਂ ਜਪ ਤਪ ਦੀ। ਤੋ ਇੰਜ ਕਹਿਣਾ ਪਏਗਾ ਮਨ ਦੇ ਚ ਅਜੇ ਭੁੱਖ ਨਹੀਂ ਹੈ, ਨਹੀਂ ਹੈ। ਇਹ ਭੁੱਖ ਪੈਦਾ ਕਰਨੀ ਪੈਂਦੀ ਹੈ ਰੋਜ਼ ਰੋਜ਼ ਸਤਸੰਗ ਕਰਕੇ। ਭੁੱਖ ਤੇ ਨਹੀਂ ਹੈ ਨਾਮ ਦੀ, ਸਾਚੇ ਨਾਮ ਕੀ ਲਾਗੇ ਭੂਖ, ਇਹ ਭੁੱਖ ਤੇ ਨਹੀਂ ਹੈ ਆਇਆ ਗੁਰਦੁਆਰੇ ਹੈ, ਇਹ ਭੁੱਖ ਪੈਦਾ ਹੋ ਸਕੇ, ਇਹ ਹੈ ਨਹੀਂ, ਇਹ ਹੈ ਨਹੀਂ। ਹਰ ਵਕਤ ਜਿਨ੍ਹਾਂ ਨੂੰ ਭੋਜਨ ਦੀ ਭੁੱਖ ਲੱਗੇ, ਹਰ ਅੱਧੇ ਘੰਟੇ ਬਾਅਦ, ਘੰਟੇ ਬਾਅਦ, ਇਸ ਤਰ੍ਹਾਂ ਦਾ ਇੱਕ ਭੁੱਖ ਰੋਗ ਵੀ ਉਹਨੂੰ ਬੌਖੜਾ ਕਹਿੰਦੇ ਨੇ। ਹਰ ਘੰਟੇ ਬਾਅਦ, ਅੱਧੇ ਘੰਟੇ ਬਾਅਦ ਕੁਝ ਚਾਹੀਦਾ। ਭਾਰਤ ਵਿੱਚ ਦਾਸ ਦੇ ਨਾਲ ਇੱਕ ਸੱਜਣ ਐਸਾ ਚੱਲਦਾ ਹੈ ਜਿਹਨੂੰ ਘੰਟੇ ਪੌਣੇ ਘੰਟੇ ਬਾਅਦ ਕੁਝ ਚਾਹੀਦਾ, ਨਹੀਂ ਰਹਿ ਸਕਦਾ, ਕੁਝ ਖਾਣ ਨੂੰ ਚਾਹੀਦਾ। ਮੈਂ ਇੱਕ ਦੋ ਹੋਰ ਜਿਨ੍ਹਾਂ ਦੇ ਨਾਲ ਮਹਾਂਪੁਰਸ਼ ਹੋਣ ਦਾ ਲਕਬ ਵੀ ਜੁੜਿਆ ਹੋਇਆ ਸੀ, ਉਹਨਾਂ